ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਕੱਲ੍ਹ ਇੱਕ ਇਨਫੋਰਮੇਸ਼ਨ ਆਈ ਸੀ ਕਿ ਮੋਟਰਸਾਈਕਲ ਦੇ ਐਕਸੀਡੈਂਟ ਹੋਣ ਨਾਲ ਬੰਦਾ ਇੱਕ ਜ਼ਖਮੀ ਹੋਇਆ, ਜਿਸ ਨੂੰ ਸਮਰਾਲੇ ਤੋਂ ਰੈਫਰ ਕਰ ਦਿੱਤਾ ਸੀ ਸਿਵਲ ਹਸਪੀਟਲ ਲੁਧਿਆਣਾ ਦਾ। ਜਿਸ ਸੰਬੰਧੀ ਆਪਣੇ ਕੱਲ੍ਹ ਮੈਸੇਜ ਆਇਆ, ਫਿਰ ਦੁਬਾਰਾ ਆਇਆ ਮੈਸੇਜ ਕਿ ਉਸ ਦੀ ਸ਼ਾਮੀ ਉਸ ਦੀ ਮੌਤ ਹੋ ਗਈ। ਅਸੀਂ ਆਪਣਾ ਆਈਓ ਭੇਜਿਆ ਸੀ, ਜਿਸ ਦੀ ਸ਼ਨਾਖਤ ਨਹੀਂ ਹੋਈ। ਜੋ ਹੁਣ ਉਹਦੇ ਵਾਰਸ ਆਏ ਨੇ, ਇਹਦਾ ਨਾਮ ਹੈਗਾ ਕ੍ਰਿਸ਼ਨਾ son of Premnath, Ropar road, Machhiwara Sahib. ਇਹ ਹੁਣ ਜੋ ਪਤਾ ਲੱਗਿਆ, ਜਿਹੜੇ ਮੋਟਰਸਾਈਕਲ ਤੇ ਇਹ ਸਲਿੱਪ ਕਰਕੇ ਮੋਟਰਸਾਈਕਲ ਦਾ ਡਿਸਬੈਲੈਂਸ ਹੋਣ ਕਰਕੇ ਬਾਲਿਓ ਪਿੰਡ ਦੇ ਕੋਲ ਇਹ ਗਿਰ ਗਿਆ ਸੀ, ਜਿਸ ਨਾਲ ਇਹਦੇ ਸੱਟਾਂ ਲੱਗੀਆਂ ਸੀ। ਇਹ ਮੋਟਰਸਾਈਕਲ ਇਹ ਪਤਾ ਲੱਗਿਆ ਕਿ ਮਾਛੀਵਾੜਾ ਸਾਹਿਬ ਤੋਂ ਚੋਰੀ ਕਰਕੇ ਲਿਆ ਰਿਹਾ ਸੀ।
ਇਹ ਕੋਈ ਨਸ਼ੇ ਦਾ ਆਦੀ ਸੀਗਾ ਜੀ ਕਿ
ਇਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ ਜੀ ਹੁਣ।
ਕੋਈ ਮੁਕੱਦਮਾ ਵਗੈਰਾ ਦਰਜ ਪਹਿਲਾਂ?
ਮੁਕੱਦਮਾ ਹੋਈ ਹੈ ਗੱਲ, ਮਾਛੀਵਾੜਾ ਸਾਹਿਬ ਦਰਜ ਹੋ ਗਿਆ, ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਤੇ ਹੁਣ ਪੋਸਟਮਾਰਟਮ ਕਰਵਾਇਆ ਜਾ ਰਿਹਾ ਜੀ?
ਹਾਂਜੀ ਹਾਂਜੀ, ਵਾਰਸ ਆ ਗਏ, ਉਹਨਾਂ ਦਾ ਬਿਆਨ ਲਿਖ ਕੇ ਜੋ ਅਗਲੀ ਕਾਰਵਾਈ ਉਹ ਕਰ ਰਹੇ ਹਾਂ।
ਮੇਰਾ ਨਾਮ ਜੀ ਮੋਨੂ ਆ, ਮਾਛੀਵਾੜੇ ਦਾ ਰਹਿਣੇ ਵਾਲਾ ਜੀ। ਮੇਰੇ ਬ੍ਰਦਰ ਦਾ ਨਾਮ ਕ੍ਰਿਸ਼ਨ ਸੀ ਤੇ ਐਕਸੀਡੈਂਟ ਕਰਕੇ ਉਹਦੀ ਡੈਥ ਹੋ ਗਈ ਇੱਥੇ।
ਕਦੋਂ ਹੋਇਆ ਐਕਸੀਡੈਂਟ?
ਪਹਿਲਾਂ ਸਾਨੂੰ ਤਾਂ ਪਤਾ ਨਹੀਂ ਜੀ, 2 ਦਿਨਾਂ ਤੋਂ ਜੀ।
ਅੱਜ ਪਤਾ ਲੱਗਿਆ।
ਅੱਜ ਪਤਾ ਲੱਗਿਆ।
ਅੱਜ ਪਤਾ ਲੱਗਾ। ਮਾਛੀਵਾੜੇ ਤੋਂ ਸਮਰਾਲੇ ਨੂੰ ਆ ਰਿਹਾ ਸੀ?
ਹਾਂ ਜੀ, ਕੁਛ ਇਸ ਤਰ੍ਹਾਂ ਹੀ ਦੱਸ ਰਿਹਾ ਜੀ।
ਸਾਨੂੰ ਇਹ ਵੀ ਨਹੀਂ ਪਤਾ ਜੀ ਉਦੋਂ ਕਿ ਇਹਨੇ
ਮੈਂ ਤਾਂ ਕੰਮ ਤੇ ਗਿਆ ਸੀ, ਮੈਨੂੰ ਤਾਂ ਹੁਣੇ ਪਤਾ ਲੱਗਿਆ ਜੀ, ਥੋੜ੍ਹੀ ਦੇਰ ਹੋਈ ਹੈ।
ਕਿੰਨੀ ਉਮਰ ਸੀ ਉਹਦੀ?
ਕੋਈ 28 ਕੁ ਸਾਲ ਉਮਰ ਹੈ ਜੀ।
ਕੋਈ ਨਸ਼ੇ ਵਗੈਰਾ ਵੀ ਕਰਦਾ ਸੀਗਾ?
ਗਲਤ ਸੰਗਤ 'ਚ ਸੀ ਜੀ ਉਹ।
ਹਾਂ, ਗਲਤ ਸੰਗਤ 'ਚ ਪੈ ਗਿਆ ਜੀ।
ਗਲਤ ਸੰਗਤ 'ਚ।
ਵਿਆਹ ਹੋਇਆ ਸੀ?
ਨਹੀਂ, ਕੁਆਰਾ ਸੀ ਜੀ।
ਕਿੰਨੇ ਦਿਨ ਹੋਏ ਘਰੋਂ ਗਏ ਨੂੰ?
2 ਦਿਨ ਹੋ ਗਏ ਜੀ, 2 ਤੋਂ ਉੱਤੇ ਦਿਨ।
ਤੁਹਾਨੂੰ ਕੁਝ ਪਤਾ ਲੱਗਿਆ ਜਿਹੜਾ ਮੋਟਰਸਾਈਕਲ ਤੇ ਉਹ ਜਾ ਰਿਹਾ ਸੀ, ਉਹ ਚੋਰੀ ਦਾ ਸੀਗਾ?
ਨਹੀਂ, ਮੈਨੂੰ ਤਾਂ ਹੁਣੇ ਪਤਾ ਲੱਗਿਆ ਜੀ ਇਸ ਟਾਈਮ।
ਉਹ ਵੀ ਮੈਨੂੰ ਫੋਨ 10 ਕੁ ਵਜੇ ਮੈਂ ਇਹਨੂੰ ਫੋਨ ਕੀਤਾ ਜੀ, ਤਾਂ ਪਤਾ ਲੱਗਿਆ।
ਮੈਂ ਕੰਮ ਤੇ
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।